ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ frock ਟਾਈਪ ਟੋਪ ਬਣਾਉਣਾ ਸਿੱਖਾਂਗੇ, ਠੀਕ ਹੈ ਜੀ। ਇਹ ਆਪਾਂ ਛੋਟੀ ਬੱਚੇ ਲਈ ਬਣਾ ਸਕਦੇ ਹਾਂ ਤੇ ਵੱਡੀਆਂ ਬੱਚਿਆਂ ਲਈ ਵੀ, ਠੀਕ ਹੈ ਜੀ। ਤੇ ਇਹ ਦੇਖੋ, ਆਪਣੇ ਕੋਲ ਕੱਪੜਾ ਜਿਹੜਾ ਮੈਂ ਡਬਲ ਰੱਖਿਆ ਹੋਇਆ ਦਾ, ਦੋਨੋਂ ਕੰਨੀਆਂ ਮਤਲਬ ਇੱਕ ਸਾਈਡ ਤੇ ਇਕੱਠੀਆਂ ਕਰ ਲਈਆਂ, ਠੀਕ ਹੈ ਜੀ। ਇਹ ਆਪਾਂ 18 ਚੈਸਟ ਦੇ ਅਕੋਰਡਿੰਗ ਬਣਾਉਣਾ, ਇਹ ਤੇ ਆਪਣੇ ਕੋਲ 21 ਇੰਚ ਆ, ਠੀਕ ਹੈ ਜੀ। 3 ਇੰਚ ਆਪਣੇ ਕੋਲ ਐਕਸਟਰਾ ਆ, ਮਤਲਬ ਕਿ 3 ਇੰਚ ਆਪਣੇ ਕੋਲ ਜਿਹੜਾ ਵੱਧ ਆ ਇਹ ਤੇ ਠੀਕ ਆ ਆਪਣੇ ਕੋਲੇ। ਤੇ ਆਪਾਂ 15 ਇੰਚ ਇਹਨੂੰ ਤਿਆਰ ਕਰਨਾ, ਆਪਾਂ 16 ਇੰਚ ਮਤਲਬ ਕਿ ਇਹਦੀ ਜਿਹੜੀ ਬਾਡੀ ਉੱਪਰ ਵਾਲੀ ਕਟਿੰਗ ਕਰਾਂਗੇ, ਠੀਕ ਹੈ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਉੱਪਰ ਵਾਲਾ ਹਿੱਸਾ ਇਹਦਾ ਉਤਾਰ ਲਾਂਗੇ। ਲਓ ਜੀ, ਇਹ ਮੇਰੇ ਕੋਲੇ 5 ਮੀਟਰ ਕੱਪੜਾ ਸੀਗਾ ਤੇ ਆਪਾਂ ਉਹਦੇ ਵਿੱਚੋਂ ਹੀ ਇਹਨੂੰ ਕਟਿੰਗ ਕਰਾਂਗੇ, ਠੀਕ ਹੈ ਜੀ। ਇਹ ਪਾਰਟ ਆਪਾਂ ਅਲੱਗ ਕਰ ਲੈਣਾ ਇਸ ਦਾ। ਹੁਣ ਆਪਾਂ ਜਿਹੜੇ ਪੀਸ ਦੋਨੋਂ ਅਲੱਗ-ਅਲੱਗ ਕਰ ਲਾਂਗੇ, ਕਿਉਂਕਿ ਮੈਂ ਇਹ ਡਬਲ ਰੱਖਿਆ ਹੋਇਆ ਸੀ, ਦੋਨੋਂ ਕੰਨੇ ਇੱਕ ਸਾਈਡ ਤੇ ਇਕੱਠੀਆਂ ਕਰਕੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਅਲੱਗ-ਅਲੱਗ ਜੋੜ ਲਾਂਗੇ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਪਰ ਪਾਵਾਂਗੇ ਕਾਟਾ। ਆਪਾਂ ਨੇ ਇਹ 18 ਚੈਸਟ ਦੇ ਅਕੋਰਡਿੰਗ ਮਤਲਬ ਇਹਦੀ ਕਟਿੰਗ ਕਰਨੀ ਆ ਟੋਪ ਦੀ, ਠੀਕ ਹੈ ਜੀ। ਤੇ ਆਪਾਂ ਇਹਦੇ ਜਿਹੜੇ ਗਲੇ ਆ ਵੀ ਉਹ ਵੀ ਛੋਟੇ ਛੋਟੇ ਬਣਾਉਣੇ ਆ, ਤੇ ਬੈਕ ਵਾਲਾ ਵੀ ਤੇ ਫਰੰਟ ਵਾਲਾ ਵੀ, ਠੀਕ ਹੈ ਜੀ। ਲਓ ਜੀ, ਆਪਾਂ ਰੱਖ ਲਏ ਦੋਨੋਂ ਪੀਸ ਅਲੱਗ-ਅਲੱਗ ਜੋੜ ਕੇ। ਤੇ ਹੁਣ ਆਪਾਂ ਲਗਾਵਾਂਗੇ ਇਹਦਾ ਤੀਰਾ। ਤੀਰਾ ਆਪਾਂ ਲਾਵਾਂਗੇ ਇਹਦਾ 6.5 ਇੰਚ, ਠੀਕ ਹੈ ਜੀ, ਕਿਉਂਕਿ ਗਲੇ ਆਪਾਂ ਬਿਲਕੁਲ ਛੋਟੇ ਬਣਾਉਣੇ ਆ। ਤੇ ਮੋਢੇ ਦੇ ਨਿਸ਼ਾਨ ਆਪਾਂ ਲਗਾਇਆ ਹੈ 7 ਇੰਚ ਤੇ, ਠੀਕ ਹੈ। ਇੱਥੋਂ ਆਪਾਂ 6.25 ਤੇ ਨਿਸ਼ਾਨ ਲਗਾ ਲਿਆ, ਥੋੜ੍ਹਾ ਜਿਹਾ ਘਟਾ ਕੇ 6.5 ਤੋਂ, ਠੀਕ ਹੈ ਜੀ। ਲਓ ਜੀ, ਹਾਂਜੀ, ਹੁਣ ਆਪਾਂ ਮੋਢੇ ਦੀ ਕਟਿੰਗ ਕਰਾਂਗੇ। ਤੇ ਆਪਾਂ ਪਹਿਲਾਂ ਲਾਵਾਂਗੇ ਚੈਸਟ ਦਾ ਨਿਸ਼ਾਨ 18 ਇੰਚ, ਠੀਕ ਹੈ ਜੀ। 9 ਇੰਚ ਤੇ ਨਿਸ਼ਾਨ ਲਗਾ ਲਿਆ ਤੇ 1.5 ਇੰਚ ਆਪਣੇ ਕੋਲੇ ਐਕਸਟਰਾ ਰੱਖ ਲਿਆ ਆਪਾਂ ਨੇ। ਤੇ ਕਮਰ ਇਹਨਾਂ ਦੀ ਹੈਗੀ ਆਪਣੇ ਕੋਲੇ 15 ਇੰਚ, ਆਪਾਂ ਲਾ ਲਿਆ ਇਹ 7.5 ਤੇ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ 2 ਇੰਚ ਨੂੰ ਵੱਧ ਦਾ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਨਿਸ਼ਾਨ ਜਿਹੜੇ ਮੈਚ ਕਰ ਦਾਂਗੇ, ਫਿਟਿੰਗ ਵਾਲਾ ਵੀ ਤੇ ਐਕਸਟਰਾ ਜਿਹੜਾ ਆਪਾਂ ਰੱਖਿਆ ਉਹ ਵੀ, ਠੀਕ ਹੈ। ਤੇ ਹੁਣ ਪਾਵਾਂਗੇ ਆਪਾਂ ਕਾਟ ਮੋਢੇ ਦੀ। ਕਾਟ ਆਪਾਂ ਪਾਵਾਂਗੇ 1.5 ਇੰਚ ਤੋਂ, 1.5 ਪੌਣੇ 2 ਇੰਚ ਤੇ ਆਪਾਂ ਨਿਸ਼ਾਨ ਲਗਾ ਲਿਆ ਕਾਟ ਪਾਉਣ ਦਾ। ਬੈਕ ਵਾਲੀ ਕਾਟ ਜਿਹੜੀ ਪਿੱਛੇ ਵਾਲੀ ਪਾਉਣੀ ਆ, ਠੀਕ ਹੈ ਜੀ। ਤੇ ਫਰੰਟ ਵਾਲੀ ਕਾਟ ਪਾਵਾਂਗੇ ਆਪਾਂ 0.75 ਇੰਚ ਤੋਂ। ਲਓ ਜੀ, ਤੇ ਅੱਧਾ ਇੰਚ ਆਪਾਂ ਉੱਪਰ ਮੋਢੇ ਵਾਲੀ ਕਾਟ ਪਾਵਾਂਗੇ ਤੀਰੇ ਤੇ, ਠੀਕ ਹੈ ਜੀ, ਡਾਊਨ ਕਾਟ। ਹਾਂਜੀ, ਹੁਣ ਆਪਾਂ ਕਟਿੰਗ ਕਰ ਦਾਂਗੇ।
ਲਓ ਜੀ, ਹੁਣ ਆਪਾਂ ਫਰੰਟ ਵਾਲਾ ਪੀਸ ਚੱਕ ਲੈਣਾ, ਅੱਗੇ ਵਾਲਾ, ਤੇ ਇਹ ਤੋਂ ਆਪਾਂ ਅਗਲੀ ਕਾਟ ਜਿਹੜੀ ਮੋਢੇ ਦੀ ਉਹ ਪਾ ਦੇਣੀ ਹੈ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕੀ ਕਰਨਾ ਆ, ਹੁਣ ਆਪਾਂ ਜਿਹੜੇ ਇਹ ਪੀਸ ਅਲੱਗ-ਅਲੱਗ ਕਰ ਲੈਣੇ ਪਹਿਲਾਂ ਦੋਨੋਂ, ਠੀਕ ਹੈ ਜੀ। ਇਹ ਆਪਣਾ ਜਿਹੜਾ ਪਿੱਛੇ ਵਾਲਾ ਪੱਲਾ ਆਪਾਂ ਪੀਸ ਮਤਲਬ ਆਪਾਂ ਪਿੱਛੇ ਰੱਖ ਦੇਣਾ ਹੈ, ਉਹਨੂੰ ਆਪਾਂ ਕੋਈ ਛੇੜਨਾ ਨਹੀਂ ਹੈਗਾ ਹੁਣ। ਤੇ ਆਪਣੀ ਜਿਹੜੀ ਫਰੰਟ ਵਾਲੀ ਤੇ ਆਪਾਂ ਮਤਲਬ ਜਿਹੜੀ ਕਾਟ ਪਾਉਣੀ ਹੈ, ਇੱਥੋਂ ਆਪਾਂ ਦੇਖੋ 3.5 ਇੰਚ ਰੱਖ ਲਿਆ, ਠੀਕ ਹੈ ਜੀ। ਬੰਦ ਵਾਲੀ ਸਾਈਡ ਤੋਂ, ਗਲੇ ਵਾਲੀ ਸਾਈਡ ਤੋਂ ਆਪਾਂ ਨੇ 3.5 ਰੱਖ ਕੇ ਇਹ ਆਪਾਂ ਫਿਟਿੰਗ ਦੇ ਨਿਸ਼ਾਨ ਦੇ ਨਾਲ ਇੱਦਾਂ ਨਿਸ਼ਾਨ ਮਿਲਾ ਦੇਣਾ ਹੈ, ਠੀਕ ਹੈ ਜੀ। ਇੱਥੋਂ ਆਪਾਂ ਹੁਣ ਕਟਿੰਗ ਕਰ ਦੇਣੀ ਹੈ। ਇਹ ਆਪਣੀ ਜਿਹੜੀ ਸ਼ੇਪ ਜਿਹੜੀ ਬਣੂਗੀ ਟੋਪ ਦੀ, ਠੀਕ ਹੈ। ਆਹ ਦੇਖੋ, ਲਓ ਜੀ, ਇੱਦਾਂ ਆਪਾਂ ਮਤਲਬ ਕਟਿੰਗ ਕਰਤੀ, ਫਿਟਿੰਗ ਤੱਕ ਆਪਾਂ ਕਰਨੀ ਹੈ ਇਹ, ਉਸ ਤੋਂ ਅੱਗੇ ਨਹੀਂ ਕਰਨੀ, ਠੀਕ ਹੈ ਜੀ। ਲਓ ਜੀ, ਇਹ ਹੋ ਗਿਆ ਆਪਣਾ ਬੈਕ ਵਾਲਾ ਪੀਸ। ਧਿਆਨ ਰੱਖਣਾ ਵੀ ਆਪਾਂ ਇਕੱਲੇ ਫਰੰਟ ਪੀਸ ਨੂੰ ਇਹ ਕਾਟ ਪਾਉਣੀ ਆ। ਤੇ ਹੁਣ ਆਪਾਂ ਜਿਹੜੇ ਇਹਨਾਂ ਦੇ ਪੱਲੇ ਉਤਾਰਾਂਗੇ, ਠੀਕ ਹੈ ਜੀ। ਪੱਲਾ ਜਿਹੜਾ ਆਪਾਂ ਚੌੜਾਈ ਦੇ ਵਿੱਚ ਕੱਪੜਾ ਆਪਾਂ ਪੂਰਾ ਲੈ ਲਿਆ, ਮਤਲਬ ਕਿ ਵਲ ਪਾਉਣ ਦੇ ਜਿਹੜੇ ਆਪਾਂ ਪਾਉਣੇ ਆ ਟੋਪ ਦੇ ਵਿੱਚ, ਠੀਕ ਹੈ ਜੀ। ਤੇ ਆਪਾਂ ਇਹ ਤਿਆਰ ਕਰਨਾ ਆ 17 ਇੰਚ ਕਰਨਾ ਆਪਾਂ ਤਿਆਰ ਇਹਨੂੰ, ਤੇ 2 ਇੰਚ ਆਪਾਂ ਵੱਧ ਲੈ ਲਿਆ ਉਸ ਤੋਂ ਅੱਗੇ, ਠੀਕ ਹੈ ਜੀ। 15 ਇੰਚ ਆਪਾਂ ਤਿਆਰ ਕਰਨਾ ਸੀ ਇਹਨੂੰ, ਜਿਹੜਾ ਆਪਣਾ ਸੀਗਾ ਟੋਪ ਉਹ ਆਪਾਂ 16 ਇੰਚ ਰੱਖ ਲਿਆ, ਤੇ ਨੀਚੇ ਵਾਲਾ ਹਿੱਸਾ ਆਪਾਂ ਤਿਆਰ ਕਰਨਾ 17, ਤੇ ਆਪਾਂ 2 ਇੰਚ ਵੱਧ ਰੱਖ ਲਿਆ, 18, 19, ਠੀਕ ਹੈ ਜੀ, ਸਿਲਾਈ ਦੇ ਲਈ। ਲਓ ਜੀ, ਇਹ ਆਪਣਾ 19 ਇੰਚ ਤੇ ਨਿਸ਼ਾਨ ਆਊਗਾ, ਠੀਕ ਹੈ ਜੀ। ਹਾਂਜੀ, ਪਹਿਲਾਂ ਆਪਾਂ ਨੇ ਜਿਹੜਾ ਇਹ ਬੈਕ ਵਾਲਾ ਪੱਲਾ ਮਤਲਬ ਜਿਹੜਾ ਉਤਾਰਨਾ ਆ ਪਿੱਛੇ ਵਾਲੇ ਦਾ, ਫਰੰਟ ਵਾਲਾ ਤੁਹਾਨੂੰ ਮੈਂ ਬਾਅਦ ਚੋਂ ਦੱਸਦੀ ਹਾਂ, ਠੀਕ ਹੈ ਜੀ। ਇਹ ਹੋ ਗਿਆ ਆਪਣਾ 2 ਇੰਚ ਵੱਧ ਕਰਕੇ ਆਪਾਂ ਨੇ ਪਿਛਲਾ ਪੱਲਾ ਉਤਾਰ ਲਿਆ ਵਲ ਪਾਉਣ ਨੂੰ। ਦੇਖੋ ਇੱਦਾਂ ਖੋਲਾਂਗੇ ਨਾ ਆਪਾਂ, ਦੇਖੋ ਪੂਰਾ ਘੇਰ ਆ ਗਿਆ, ਠੀਕ ਹੈ ਜੀ। ਤੇ ਹੁਣ ਇਹ ਸਾਰੇ ਦੇ ਵਿੱਚ ਵਲ ਪੈਣੇ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਉਤਾਰਾਂਗੇ ਅੱਗੇ ਵਾਲੇ ਦਾ, ਜਿਹੜਾ ਅੱਗੇ ਵਾਲੇ ਤੁਹਾਨੂੰ ਦਿਖਾਉਂਦੀ ਹਾਂ ਮੈਂ। ਇਹ ਹੋ ਗਿਆ ਪਿਛਲਾ ਆਪਣਾ, ਪਿੱਛੇ ਵਾਲਾ ਆਪਾਂ ਜਿਹੜਾ ਰੱਖ ਲਿਆ, ਠੀਕ ਹੈ ਜੀ। ਹੁਣ ਆਪਾਂ ਅਗਲਾ ਪੱਲਾ ਉਤਾਰਾਂਗੇ ਜਿਹਦੇ ਉੱਪਰ ਵਲ ਪਾਉਣੇ ਆਪਾਂ ਨੇ। ਆਹ ਦੇਖੋ, ਆਹ ਜਿਹੜਾ ਆਪਾਂ ਮਤਲਬ ਕਾਟ ਪਾਈ ਹੈ ਨਾ ਅੱਗੇ ਵਾਲੇ ਪੱਲੇ ਨੂੰ, ਮਤਲਬ ਜਿਹੜੇ ਟੋਪ ਦੇ ਟੋਪ ਵਾਲੇ ਪਾਸੇ ਨੂੰ, ਆਹ ਦੇਖੋ ਬਾਡੀ ਤੇ ਜਿਹੜੀ ਆਪਾਂ ਇਹ ਵਾਲੀ ਕਾਟ ਪਾਈ ਹੈ, ਇਹ ਆਪਾਂ ਪਾਈ ਹੈ 3.5 ਦੀ, ਤੇ ਆਪਾਂ 3.5 ਜਿਹੜਾ ਐਕਸਟਰਾ ਰੱਖਣਾ ਉੱਪਰ ਫਰੰਟ ਵਾਲਾ ਪੀਸ ਵੀ ਜਿਹੜਾ, ਠੀਕ ਹੈ ਜੀ। ਇਹਨੂੰ ਆਪਾਂ ਵਲ ਪਾਉਣੇ ਆ। 3.5 ਆਪਾਂ ਵੱਧ ਰੱਖ ਲਿਆ, 3.5 3.75 ਆਪਾਂ ਨੇ ਵੱਧ ਰੱਖ ਲੈਣਾ, ਠੀਕ ਹੈ ਜੀ। ਉਧਰੋਂ ਆਪਾਂ ਕਟਿੰਗ ਕਰਤੀ, ਇੱਧਰੋਂ ਆਪਾਂ ਵੱਧ ਰੱਖ ਲੈਣਾ, ਠੀਕ ਹੈ ਜੀ। ਜਿਹਦੇ ਵਿੱਚ ਆਪਾਂ ਨੇ ਵਲ ਪਾ ਕੇ ਤੁਹਾਨੂੰ ਗਾਹਾਂ ਗਾਹਾਂ ਪਤਾ ਲੱਗ ਜਾਊਗਾ।
ਲਓ ਜੀ, ਹੁਣ ਆਪਾਂ ਇਹ ਵਾਲਾ ਪੀਸ ਉਤਾਰ ਲਿਆ। ਹਾਂਜੀ, ਹੁਣ ਆਪਾਂ ਫਰੰਟ ਪੀਸ ਚੱਕ ਕੇ ਹੁਣ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹ ਜਿਹੜਾ ਆਪਾਂ ਮਤਲਬ ਕਿ ਜਿਹੜਾ ਬੈਕ ਵਾਲਾ ਪੀਸ ਆਪਾਂ ਚੱਕਤਾ, ਇਹ ਹੋ ਗਿਆ ਆਪਣਾ ਫਰੰਟ ਵਾਲਾ ਆਪਾਂ ਤੇ ਜਿਹੜਾ 3.5 ਇੰਚ ਵੱਧ ਰੱਖਿਆ, ਠੀਕ ਹੈ ਜੀ। ਤੇ ਇਹ ਵੀ ਆਪਾਂ ਨੇ ਹੁਣ ਦੇਖੋ ਬੰਦ ਵਾਲੀ ਸਾਈਡ ਤੋਂ ਜਿਵੇਂ ਆਪਣਾ ਜਿਹੜਾ ਸੈਂਟਰ ਆ ਨਾ, ਤੇ ਇੱਥੇ ਆਪਾਂ 3.5 ਦਾ ਨਿਸ਼ਾਨ ਲਗਾ ਲਿਆ, ਠੀਕ ਹੈ ਜੀ। ਇਹ ਨਿਸ਼ਾਨ ਨੂੰ ਆਪਾਂ ਇੱਧਰ ਮਿਲਾ ਲੈਣਾ ਆ ਕੰਨੀ ਵਾਲੀ ਸਾਈਡ ਇੱਦਾਂ, ਜਿੱਦਾਂ ਆਪਾਂ ਟੋਪ ਨੂੰ ਮਤਲਬ ਕਾਟ ਪਾਈ ਆ, ਉਸੇ ਤਰ੍ਹਾਂ ਆਪਾਂ ਇਹਨੂੰ ਵੀ ਕਾਟ ਪਾਉਣੀ ਹੈ, ਜਿਹਨੂੰ ਆਪਾਂ ਵਲ ਪਾਉਣੇ ਆ ਨੀਚੇ ਵਾਲੇ ਹਿੱਸੇ ਨੂੰ, ਠੀਕ ਹੈ ਜੀ। ਆਹ ਦੇਖੋ, ਬਹੁਤ ਸੌਖਾ ਹੈ ਜੀ, ਬਹੁਤ ਵਧੀਆ ਲੱਗਦਾ, ਲੁੱਕ ਵੀ ਬਹੁਤ ਵਧੀਆ ਆਉਂਦੀ ਹੈ ਇਹਦੀ, ਠੀਕ ਹੈ ਜੀ। ਆਹ ਦੇਖੋ, ਇਹ ਵੀ ਕਾਟ ਪੈ ਗਈ ਨਾ ਇਸ ਤਰ੍ਹਾਂ। ਹੁਣ ਇਹ ਪੂਰੇ ਵਿੱਚ ਆਪਾਂ ਹੁਣ ਵਲ ਪਾਉਣੇ ਆ, ਜਿਹੜਾ ਆਪਣਾ ਫਰੰਟ ਵਾਲੇ ਦਾ ਇਹ ਮਤਲਬ ਕਿ ਨੀਚੇ ਵਾਲਾ ਹਿੱਸਾ ਆ frock ਦਾ। ਹਾਂਜੀ, ਹੁਣ ਆਪਾਂ ਸੈਂਟਰ ਦੇ ਵਿੱਚ ਕੱਟ ਲਗਾ ਲੈਣਾ ਜਾਂ ਆਪਾਂ ਇੱਦਾਂ ਨਿਸ਼ਾਨ ਲਗਾ ਲੈਣਾ ਆ, ਠੀਕ ਹੈ ਜੀ। ਆਹ ਦੇਖੋ, ਹੁਣ ਕੀ ਆਪਾਂ ਨੇ ਇਹਨੂੰ ਇਹਦੇ ਨਾਲ ਮੈਚ ਕਰਨਾ, ਧਿਆਨ ਰੱਖਣਾ ਵੀ ਇਹ ਆਪਣਾ ਸੈਂਟਰ ਹੋ ਗਿਆ, ਠੀਕ ਹੈ ਜੀ। ਹੁਣ ਦੋਨੋਂ ਸਾਈਡਾਂ ਦੇ ਆਪਾਂ ਨੇ ਅੰਦਰ ਵੱਲ ਨੂੰ ਵਲ ਪਾ ਦੇਣੇ ਇੱਦਾਂ ਕਰਕੇ, ਠੀਕ ਹੈ, ਉੱਧਰੋਂ ਇੱਧਰ ਆਪਾਂ ਜਿਹੜਾ ਆਪਣੇ ਟੋਪ ਦੇ ਬਰਾਬਰ ਲਿਆਉਣਾ ਵੀ ਓਨੇ ਕੁ ਵਲ ਪੈਣ, ਠੀਕ ਹੈ ਜੀ। ਹਾਂਜੀ, ਇਹ ਹੋ ਗਿਆ ਆਪਣਾ ਪਿਛਲਾ ਪਾਸਾ ਟੋਪ ਦਾ, ਇਹ ਹੋ ਗਿਆ ਆਪਣਾ ਪਿਛਲਾ ਜਿਹੜਾ ਆਪਾਂ ਉਤਾਰਿਆ ਸੀ ਪੀਸ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਨੇ ਬਸ ਇੱਕ ਪਾਸੇ ਨੂੰ ਹੀ ਵਲ ਪਾ ਦੇਣੇ ਇੱਦਾਂ ਕਰਕੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਬਾਹਾਂ ਦੀ ਕਟਾਈ ਪਹਿਲਾਂ, ਠੀਕ ਹੈ। ਬਾਹਾਂ ਆਪਾਂ ਕੱਪੜਾ ਉੱਤੇ ਡਬਲ ਕਰਕੇ ਰੱਖ ਲਿਆ, ਠੀਕ ਹੈ ਜੀ। ਤੇ 18 ਜਿਹੜਾ ਬਰੈਸਟ ਦਾ ਆਪਣਾ ਮੋਢਾ ਜਿਹੜਾ ਉਹ 8 ਇੰਚ ਤਿਆਰ ਹੁੰਦਾ ਆ, ਠੀਕ ਹੈ ਜੀ। ਤੇ ਹੁਣ ਆਪਾਂ ਲਾਵਾਂਗੇ ਬਾਂਹ ਦੀ ਲੰਬਾਈ। ਲੰਬਾਈ ਆਪਾਂ ਤਿਆਰ ਕਰਨੀ ਆ ਜੀ 15 ਇੰਚ, ਆਪਾਂ 2 ਇੰਚ ਵੱਧ ਰੱਖ ਲਈ 17 ਇੰਚ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕਾਟ ਪਾ ਦਾਂਗੇ ਬਾਂਹ ਨੂੰ। ਤਿਆਰ ਕਰਨੀ ਆਪਾਂ ਨੇ ਮੂਹਰੀ ਬਾਂਹ ਦੀ 5 ਇੰਚ, ਆਪਾਂ 2 ਇੰਚ ਵੱਧ ਲੈ ਲਾਂਗੇ 7 ਇੰਚ, ਠੀਕ ਹੈ ਜੀ। ਸਾਈਡ ਤੋਂ ਆਪਾਂ ਕਾਟ ਪਾਵਾਂਗੇ 3 ਇੰਚ ਤੋਂ। ਮੋਢੇ ਦੀ ਕਾਟ ਆਪਾਂ ਜਿਹੜੀ ਇਹਦੀ ਹਲਕੀ ਜਿਹੀ ਗੁਲਾਈ ਦੇਣੀ ਆ, ਮਤਲਬ ਆਪਾਂ ਨੇ ਕਮੀਜ਼ ਵਾਂਗੂ ਪੂਰੀ ਗੁਲਾਈ ਨਹੀਂ ਦੇਣੀ ਹੈਗੀ, ਆਪਾਂ ਮੋਢੇ ਦੀ ਕਾਟ ਹਲਕੀ ਜਿਹੀ ਪਾ ਦੇਣੀ ਆ, ਠੀਕ ਹੈ ਜੀ। ਕਿਉਂਕਿ ਇਹ ਟਾਪ ਆ ਤੇ ਟੋਪ ਨੂੰ ਆਪਾਂ ਜ਼ਿਆਦਾ ਜਿਹੜੀ ਕਾਟ ਨਹੀਂ ਪਾਉਣੀ ਹੈਗੀ ਐਨ ਗੁਲਾਈ ਦੇ ਵਿੱਚ। ਲਓ ਜੀ, ਇਹ ਹੋ ਗਿਆ ਆਪਣਾ ਜਿਹੜਾ ਤਿਆਰ ਨਿਸ਼ਾਨ ਦੇ ਨਾਲ ਮਿਲਾ ਦੇਣਾ ਆਪਾਂ ਨੇ 8 ਇੰਚ ਵਾਲਾ। ਲਓ ਜੀ, ਹੁਣ ਆਪਾਂ ਕਟਿੰਗ ਕਰ ਦਾਂਗੇ। ਇਹ ਹੋ ਗਈ ਜੀ ਆਪਣੇ ਮੋਢੇ ਦੀ ਕਾਟ ਤੇ ਹੁਣ ਆਪਾਂ ਪਾ ਦਾਂਗੇ ਫਰੰਟ ਵਾਲੀ ਕਾਟ। ਬਾਹਾਂ ਐਵੇਂ ਖੋਲ੍ਹ ਲਈ ਆ, ਠੀਕ ਹੈ ਜੀ। ਅੱਧੇ ਕੁ ਇੰਚ ਦੀ ਆਪਾਂ ਜਿਹੜੀ ਫਰੰਟ ਵਾਲੀ ਕਾਟ ਪਾਤੀ। ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ stitching frock ਦੀ। ਆਹ ਲਓ ਜੀ, ਇੱਥੇ ਆਪਾਂ ਕਟਿੰਗ ਕਰਤੀ, ਮਤਲਬ ਕਿ ਫੋਲਡਿੰਗ ਵਾਸਤੇ। ਬੈਕ ਵਾਲਾ ਗਲਾ ਆਪਾਂ ਬਣਾ ਲਿਆ ਸੀ, ਠੀਕ ਹੈ ਜੀ। ਤੁਹਾਨੂੰ ਮੈਂ ਮੋਟੇ ਮੋਟੇ ਮਤਲਬ ਸਟੈਪ ਦੱਸ ਦੂੰਗੀ ਆਪਾਂ ਕਿੱਦਾਂ ਕਿੱਦਾਂ ਸਟਿਚ ਕੀਤਾ ਇਹਨੂੰ, ਠੀਕ ਹੈ ਜੀ। ਤੇ ਹੁਣ ਆਪਾਂ ਇਹਦਾ ਫਰੰਟ ਵਾਲਾ ਗਲਾ ਬਣਾ ਲਾਂਗੇ, ਠੀਕ ਹੈ ਜੀ। ਬਣਾ ਲਿਆ ਆਪਾਂ ਫਰੰਟ ਗਲਾ, ਵੀ ਸ਼ੇਪ ਬਣਾਇਆ ਆਪਾਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਵਲ, ਜਿਹੜੀ ਮੇਨ ਗੱਲ ਆ, ਠੀਕ ਹੈ ਜੀ। ਆਪਾਂ ਲੈ ਲਿਆ ਹੁਣ ਜਿਹੜਾ ਫਰੰਟ ਆਪਾਂ ਜਿਹਨੂੰ ਆਪਾਂ ਕਾਟ ਪਾਈ ਸੀ, ਆ ਦੇਖੋ ਆਪਾਂ ਨਿਸ਼ਾਨ ਲਗਾਇਆ ਹੋਇਆ ਹੈ, ਠੀਕ ਹੈ ਜੀ। ਤੇ ਆਪਾਂ ਸਾਈਡ ਤੋਂ ਨਾ ਆਪਾਂ 1.5 1.5 ਇੰਚ, 2-2 ਇੰਚ ਦਾ ਜਿਹੜਾ ਆਪਾਂ ਅਕਸਰ ਛੱਡ ਦੇਣਾ ਆ, ਠੀਕ ਹੈ ਜੀ। ਉਹ ਛੱਡ ਕੇ ਫਿਰ ਆਪਾਂ ਵਲ ਪਾਉਣੇ ਆ। ਲਓ ਜੀ, ਇਹ ਆਪਾਂ ਮਤਲਬ ਕਿ ਅੰਦਰ ਵੱਲ ਨੂੰ ਵਲ ਪਾਉਣੇ ਆ, ਠੀਕ ਹੈ ਜੀ, ਦੋਨੋਂ ਸਾਈਡਾਂ ਤੋਂ ਅੰਦਰ ਵੱਲ ਨੂੰ, ਮਤਲਬ ਇੱਕ ਸਾਈਡ ਨੂੰ ਨਹੀਂ ਪਾਉਣੇ ਹੈਗੇ ਸਾਰੇ ਵਲ। ਠੀਕ ਹੈ ਜੀ। ਵਲ ਬਿਲਕੁਲ ਬਰੀਕ ਬਰੀਕ ਪਾਉਣੇ ਆ, ਦੇਖੋ, ਠੀਕ ਹੈ ਜੀ। ਬਰੀਕ ਬਰੀਕ ਪਾ ਲਏ ਨਾ ਆਪਾਂ ਵਲ ਦੋਨੋਂ, ਮਤਲਬ ਦੋਨੋਂ ਦੇ ਜਿਹੜੇ ਮੂੰਹ ਆ ਅੰਦਰ ਵੱਲ ਨੂੰ ਰੱਖੇ ਨੇ ਵਲਾਂ ਦੇ ਆਪਾਂ ਦੋਨੋਂ ਸਾਈਡਾਂ ਤੋਂ, ਠੀਕ ਹੈ ਜੀ। ਸੈਂਟਰ 'ਤੇ ਆਪਾਂ ਨਿਸ਼ਾਨ ਲਗਾਇਆ ਸੀ ਤੇ ਆਪਾਂ ਇਹਦੇ ਨਾਲ ਜਿਹੜਾ ਆਪਾਂ ਨਿਸ਼ਾਨ ਟੋਪ 'ਤੇ ਲਾਇਆ ਸੀ ਉਹ ਮਿਲਾ ਦੇਣਾ ਇੱਦਾਂ ਕਰਕੇ, ਤੇ ਫਿਰ ਆਪਾਂ ਜਿਹੜੀ ਸਿਲਾਈ ਲਗਾ ਦੇਣੀ ਹੈ, ਠੀਕ ਹੈ ਜੀ। ਇਹ ਜਿਹੜਾ ਟੋਪ ਇਹਦੇ ਨਾਲ ਅਟੈਚ ਹੋ ਜਾਊਗਾ। ਆਹ ਦੇਖੋ, ਬਿਲਕੁਲ ਸੌਖਾ ਹੈ ਜੀ, ਬਹੁਤ ਵਧੀਆ ਲੱਗਦਾ ਉੱਦਾਂ ਵੀ ਬੱਚੇ ਦੇ ਪਾਇਆ ਹੋਇਆ। ਲਓ ਜੀ, ਠੀਕ ਹੈ ਜੀ। ਇਹ ਆਪਾਂ ਪਾ ਲਏ ਵਲ, ਠੀਕ ਹੈ। ਇਹ ਆਪਣਾ ਜਿਹੜਾ ਫਰੰਟ ਵਾਲਾ ਪੀਸ ਉਹ ਤਿਆਰ ਹੋ ਗਿਆ। ਹੁਣ ਆਪਾਂ ਕਰਾਂਗੇ ਬੈਕ ਵਾਲਾ, ਠੀਕ ਹੈ ਜੀ। ਬੈਕ ਵਾਲੇ ਦੇ ਉੱਪਰ 1.5 ਇੰਚ ਛੱਡ ਦੇਣਾ ਇਸ ਤਰ੍ਹਾਂ ਕਰਕੇ ਸਾਈਡ ਤੋਂ ਤੇ ਸਿਲਾਈ ਵਾਸਤੇ, ਤੇ ਬਾਕੀ ਆਪਾਂ ਵਲ ਪਾ ਦੇਣੇ ਆ। ਦੇਖੋ ਵਲ ਆਪਾਂ, ਇਹ ਆਪਣਾ ਹੋ ਗਿਆ ਫਰੰਟ ਪੀਸ, ਠੀਕ ਹੈ ਜੀ। ਅੰਦਰ ਵੱਲੋਂ ਵਲ ਪਾਤੇ ਆਪਾਂ, ਤੇ ਇਹ ਹੋ ਗਿਆ ਆਪਣਾ ਬੈਕ ਵਾਲਾ, ਠੀਕ ਹੈ ਜੀ।
ਹੁਣ ਤੁਹਾਨੂੰ ਮੈਂ ਇਹਦੀਆਂ ਬਾਹਾਂ ਲਾ ਕੇ, ਮੋਢੇ ਦੇ ਸੀਣ ਲਗਾ ਕੇ ਫਿਰ ਦਿਖਾਉਂਦੀ ਹਾਂ ਤਿਆਰ ਕਰਕੇ, ਠੀਕ ਹੈ ਜੀ। ਲਓ ਜੀ, ਮੋਢੇ ਤੇ ਆਪਾਂ ਤਿੰਨ ਤਿੰਨ ਵਲ ਪਾ ਤੇ ਸੀਗੇ, ਜਿਵੇਂ ਆਪਾਂ frock ਤੇ ਪਾਏ ਨੇ ਨੀਚੇ, ਠੀਕ ਹੈ ਜੀ। ਤੇ ਬਾਂਹ ਦੀ ਮੂਹਰੀ ਸਿੰਪਲ ਰਖਾਈ ਆ। ਲਓ ਜੀ, ਟੋਪ ਬਣ ਕੇ ਆਪਣਾ ਰੈਡੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਬੱਚੇ ਦੇ ਵੀਅਰ ਕਰਕੇ ਦਿਖਾਉਂਦੇ ਹਾਂ, ਤੁਸੀਂ ਦੇਖਿਓ।